ਡਰਦਾ ਕੋਈ ਵੀ ਨਹੀਂ, ਡਰਦਾ ਕੋਈ ਵੀ ਨਹੀਂ ਆ। ਅਸੀਂ ਵੀ ਡਰਦੇ।
ਆਹ ਦੇਖੋ ਜੀ ਇਹਨਾਂ ਦੀ ਗੁੰਡਾਗਰਦੀ ਕਿਸਾਨ ਯੂਨੀਅਨ ਦੀ।
ਪੰਜਾਬ ਸਰਕਾਰ ਕਿਸਾਨ ਐਦਾਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ, ਰੌਲਾ ਪਾਉਣ ਦਾ ਨਹੀਂ ਕੋਈ ਫਾਇਦਾ। ਏਦਾਂ ਨਹੀਂ, ਏਦਾਂ ਨਹੀਂ, ਏਦਾਂ ਗੁੰਡਾਗਰਦੀ ਨਹੀਂ ਹੋਣੀ। ਏਦਾਂ ਤੁਸੀਂ ਗੁੰਡਾਗਰਦੀ ਕਰਦੇ ਆ, ਆਹ ਕੋਈ ਗੁੰਡਾਗਰਦੀ ਕਰਦੇ ਤੁਸੀਂ। ਮੈਂ ਤਾਂ ਕੋਈ
ਆਹ ਦੇਖੋ ਜੀ ਕਿਸਾਨ ਯੂਨੀਅਨ ਦੇ ਗੁੰਡਾਗਰਦੀ ਕਰ ਰਹੇ।
ਕੋਈ ਗੁੰਡਾਗਰਦੀ ਨਹੀਂ। ਲੈ ਤੁਸੀਂ ਇੱਕ ਮਿੰਟ, ਤੁਸੀਂ ਰਾਜਨੀਤੀ ਕਰਦੇ ਆ, ਤੁਸੀਂ ਰਾਜਨੀਤੀ ਕਰਦੇ ਆ, ਤੁਸੀਂ ਰਾਜਨੀਤੀ ਲਾਈਵ ਹੋ ਕੇ ਰਾਜਨੀਤੀ। ਕੋਈ ਗੁੰਡਾਗਰਦੀ ਨਹੀਂ, ਕੋਈ ਗੁੰਡਾਗਰਦੀ ਨਹੀਂ। ਨਹੀਂ ਕਰੋ ਕਰੋ। ਸਰਪੰਚ ਅੱਗੇ ਆ ਕੇ ਹੁਣ ਨਹੀਂ ਬੋਲਦਾ ਹੁੰਦਾ।
ਸੇਵਾ ਕਰੋ, ਤੁਹਾਨੂੰ ਕੋਈ ਨਹੀਂ ਰੋਕ ਰਿਹਾ, ਅਸੀਂ ਕਰ ਰਹੇ ਸੇਵਾ, ਤੁਸੀਂ ਵੀ ਕਰੋ।
ਕੋਈ ਬਦਮਾਸ਼ੀ ਦਾ ਡਰਨ ਵਾਲੇ ਨਹੀਂ ਅਸੀਂ।
ਸਾਡੇ ਏਰੀਆ ਦੇ ਵਿੱਚ 70 70 ਵੋਟ ਮਾਈਨ ਕੋਈ ਕਿਹਦੇ ਨਾਲ ਕੇ ਕੀਤੀ?
ਪ੍ਰਗਟ ਸਿੰਘ ਦਾ ਰਾਜ ਹੈ।
ਕਿਹਦੇ ਨਾਲ ਕੇ ਕੀਤੀ?
ਪ੍ਰਗਟ ਸਿੰਘ ਦਾ ਰਾਜ ਹੈ।
ਵਾਲੀਆ ਕਿਹਦਾ ਬੰਦਾ ਸੀ?
ਪ੍ਰਗਟ ਸਿੰਘ ਦਾ।
ਐਚਐਸ ਵਾਲੀਆ ਕਿਹਦਾ ਬੰਦਾ ਸੀ?
ਪ੍ਰਗਟ ਸਿੰਘ ਦਾ।
ਆਪ ਦੀ ਸਰਕਾਰ ਹੋਵੇ।
ਪ੍ਰਗਟ ਸਿੰਘ ਦਾ।
ਤਿੰਨ ਪਰਚੇ ਕੀਤੇ, ਕਿਹਨੇ ਕੀਤੇ?
ਐਮਐਲਏ ਪ੍ਰਗਟ ਸਿੰਘ ਦਾ।
ਪੁਲਿਸ
ਐਮਐਲਏ ਪ੍ਰਗਟ ਸਿੰਘ ਜਦੋਂ
ਪੁਲਿਸ ਕਹਿੰਦੀ ਆ।
ਜਦੋਂ ਹਲਕਾ ਇੰਚਾਰਜ ਬਣਾਇਆ ਉਦੋਂ ਹੀ ਭੇਜਿਆ।
ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ।
ਸੇਵਾ ਚੱਲ ਰਹੀ, ਕੋਈ ਤੁਹਾਡੇ ਦੋ ਬੰਦਿਆਂ ਦਾ ਕਹਿਣਾ ਹੁੰਦਾ ਵਰਨਾ ਕੋਈ ਫਰਕ ਨਹੀਂ ਪੈਂਦਾ।
ਦਿੱਲੀ ਵਾਲੇ ਦੱਸੋ, ਤੁਹਾਨੂੰ ਦਿੱਲੀ ਵਾਲੇ ਕੀ ਕਹਿੰਦੇ? ਨਹੀਂ, ਦਿੱਲੀ ਵਾਲੇ ਤੁਹਾਡੇ ਕੋਲ ਕਿੱਥੇ ਆਏ? ਨਹੀਂ, ਦਿੱਲੀ ਵਾਲੇ ਤੁਹਾਡੇ ਕੋਲ ਕਿੱਥੇ ਆਏ? ਦਿੱਲੀ ਵਾਲੇ
ਆਹ ਦੇਖੋ ਜੀ ਇਹਨਾਂ ਦੀ ਕਿਸਾਨ ਯੂਨੀਅਨ ਦੀ ਗੁੰਡਾਗਰਦੀ। ਆਹ ਕਿਸਾਨ ਯੂਨੀਅਨ ਦੀ ਗੁੰਡਾਗਰਦੀ ਦੇਖੋ ਜੀ, ਆਮ ਆਦਮੀ ਪਾਰਟੀ ਦੇ ਪ੍ਰਗਟ ਸਿੰਘ ਦੇ ਬੰਦੇ ਜੀ।
ਪ੍ਰਗਟ ਸਿੰਘ ਦੇ ਬੰਦੇ, ਕਾਂਗਰਸ ਦੇ ਬੰਦੇ, ਕਾਂਗਰਸ ਦੇ ਬੰਦੇ। ਲਾਈਵ ਤੂੰ ਲੈ ਕੇ ਆਈ।
ਆ ਜਗ੍ਹਾ ਤਰਪਾਲਾਂ, ਮੈਨੂੰ ਤਰਪਾਲਾਂ ਕੱਢ ਸੱਦਿਆ।
ਉਹ ਤੁਸੀਂ ਆ ਜਾਓ ਤੇ ਤੁਹਾਨੂੰ ਕੀ ਦਿੱਤਾ ਇਹਨਾਂ ਨੇ, ਤੁਹਾਨੂੰ ਕੀ ਦਿੱਤਾ ਇਹਨਾਂ ਨੇ? ਛੱਡੋ ਪਰੇ ਉਹਨਾਂ ਨੂੰ, ਉਹ ਆ ਜਾਓ ਇੱਧਰ ਯਾਰ, ਇਹਨਾਂ ਨੂੰ ਮਾਰ ਖਾਣ ਉਹ ਆ ਜਾਓ ਇੱਧਰ।
ਤੁਹਾਡੀ ਵੀ ਤਾਂ ਕਾਂਗਰਸ ਦੀ ਸਰਕਾਰ ਆ। ਲਾਈਵ ਕਰਨਾ ਸਰਕਾਰ ਦਾ ਵਿਰੋਧ ਅੱਗੇ ਮਾਰ ਨਹੀਂ, ਸਰਕਾਰ ਦਾ ਵਿਰੋਧ ਆ। ਲੈ ਲੈ, ਏਦਾਂ ਨਹੀਂ ਹੁੰਦਾ।
ਆਮ ਆਦਮੀ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹਨਾਂ ਦੀ ਕੰਪਲੇਂਟ ਕਰੋ। ਚੜ ਚੜ ਆਉਂਦਾ ਸਰਪੰਚ, ਦੇਖੋ ਪਿੰਡ ਦਾ ਚੜ ਚੜ ਕੇ ਆਉਂਦਾ। ਆ ਇਦਾਂ ਇਦਾਂ ਕਰਕੇ ਅਸੀਂ ਡਰਨਾ ਨਾ, ਇਹਦਾ ਮੂੰਹ ਕਰਨਾ ਤੂੰ ਹੈ ਸਰਪੰਚ ਕਾਹਦਾ ਤੂੰ? ਨਾ ਜੋ ਏਦਾਂ ਨਹੀਂ ਆਗਾ ਲੈ ਬਦਮਾਸ਼ੀ।
ਸੇਵਾ ਕਰੋ ਇਲਾਕੇ ਦੀ ਆਪਣੀ ਮਾਰੇ।
ਲਓ, ਆਪਣੇ ਹੀ ਬੰਦੇ ਦੇਖੋ।
ਬਜਾਏ
ਹਾਂ, ਕੋਈ ਨਹੀਂ, ਕੋਈ ਨਹੀਂ, ਏਦਾਂ ਥੋੜੀ ਆ, ਏਦਾਂ ਥੋੜੀ ਆ। ਕਦੀ ਲਾ ਦਿੰਦੇ ਆ, ਅਸੀਂ ਪਿੰਡ ਨਹੀਂ ਬਣਨ ਦੇਣਾ ਆਮ ਆਦਮੀ ਪਾਰਟੀ ਨੂੰ। ਅਸੀਂ ਵੀ ਨਹੀਂ ਡਰਦੇ, ਅਸੀਂ ਵੀ ਨਹੀਂ ਡਰਦੇ।
ਤੁਸੀਂ ਸੇਵਾ ਕਰੋ ਤੁਸੀਂ।
ਹਾਂ,
ਓਏ ਅਸੀਂ ਪੰਜਾਬੀ ਆ, ਪੰਜਾਬੀ। ਓਏ ਅਸੀਂ ਪੰਜਾਬੀ ਆ।
ਸੇਵਾ ਕਰਨ ਦਾ ਜਿਹੜਾ ਇਲਾਕੇ ਸੇਵਾ ਕਰਨਾ, ਤੁਸੀਂ ਉਹਨੂੰ ਰੋਕ ਰਹੇ ਹੋ।
ਕਹਿੰਦਾ ਪਿੰਡ ਕੁੱਕੜ ਪਿੰਡ ਨਹੀਂ ਬਣਨ ਦੇਣਾ। ਲੈ, ਏਦਾਂ ਕਿੱਦਾਂ ਹੋ ਜਾਊ? ਬੜਿਓ ਯਾਰ, ਖੜੇ ਇੱਥੇ, ਖੜੇ ਇੱਥੇ। ਉਦੋਂ ਵੀ ਆਈ ਮੈਂ, ਉਦੋਂ ਵੀ ਆਈ, ਮੈਂ ਉਦੋਂ ਵੀ ਆਈ, ਉਹ ਉਦੋਂ ਵੀ ਆਈ ਮੈਂ। ਕਿਸਾਨਾਂ ਦਾ ਨਵਾਂ ਲੀਡਰ ਬਣੇ। ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਆ। ਪੰਜਾਬ ਮੁੱਖ ਮੰਤਰੀ ਪਰ ਤੁਹਾਡੇ ਵਰਗੇ ਕਿਸਾਨਾਂ ਨਾਲ
ਆਹੋ।
ਪੱਕਾ ਲਾਉਂਦੇ ਆ ਇੱਥੇ ਅਸੀਂ।
ਬੋਲਦੇ ਨਹੀਂ ਤੁਸੀਂ ਉਹ ਗੂੰਗੇ ਬਣਨਾ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਦਿਹਾੜਾ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਤੁਸੀਂ ਕਾਂਗਰਸ, ਉਹ ਕਾਂਗਰਸ ਦੇ ਮਗਰ ਲੱਗ ਕੇ ਕਾਂਗਰਸ
ਕਾਂਗਰਸ ਸਰਕਾਰ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ। ਕਾਂਗਰਸ ਦੇ ਬੰਦੇ ਦੱਸੋ ਹੈਂ? ਸੀਐਮ ਸਾਹਿਬ ਕਿਸਾਨਾਂ ਦੇ ਨਾਲ ਆ। ਕਿਸਾਨਾਂ ਦੀ ਹਰ ਇੱਕ ਗੱਲ ਹਾਂ ਆ ਨਾ
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੰਗ ਸਕਾ ਲਿਆ। ਗੱਲਾਂ ਕਰ, ਪਾਣੀ ਪੀ ਲੈ ਪਹਿਲਾਂ। ਐਵੇਂ ਲੀਡਰ ਬਣਿਆ।
ਭਾਈ ਗੱਲ ਸੁਣਿਓ ਕਿ ਲਾਈਵ ਹੀ ਚੱਲਣ ਦੇ ਭਾਈ, ਲਾਈਵ ਹੀ ਚੱਲਣ ਦੇ।
ਲਾਈਵ ਚੱਲਣ ਦੇ, ਹਾਂ।
ਨਹੀਂ ਨਹੀਂ, ਲਾਈਵ ਚੱਲਣ ਦੇ, ਮੇਰੀ ਗੱਲ ਸੁਣ। ਆਪਾਂ ਲਾਈਨਾਂ ਤੇ ਲਾਈਵ ਚੱਲਣ ਦੇ। ਮੇਰੀ ਗੱਲ ਸੁਣੋ, ਉਹ ਭਾਈ ਗੱਲ ਤੋਂ ਸੁਣੋ ਯਾਰ, ਲਾਈਵ ਚੱਲੋ ਆਪਾਂ।
ਲੈ ਹੁਣ ਲਾਈਵ ਕਰੋ, ਗੱਲ ਕਰਦਾ।
ਕੋਈ ਗੱਲ ਨਹੀਂ।
ਓ ਯਾਰ, ਆਪਾਂ ਲਾਈਨਾਂ
ਉਹਦੀ ਗੱਲ ਵੀ ਸੁਣੋ ਨਾ ਭਾਜੀ, ਜਿਹੜਾ ਕੋਈ ਜਾਤੀ ਦੀ ਗੱਲ ਕਰਦਾ ਸਾਂਝੀ ਗੱਲ।
ਇਕੱਠੇ ਹੋ ਕੇ
ਚੱਲਦਾ ਪਿਆ, ਚੱਲਦਾ ਪਿਆ, ਚੱਲਦਾ ਪਿਆ ਭਾਜੀ,
ਉੱਧਰ ਹੋ ਜਾ,
ਚੱਲਦਾ ਪਿਆ ਭਾਜੀ।
ਅਗਲੇ ਪਾਸੇ ਜਾ।
ਨਹੀਂ, ਗੱਲ ਨਾ ਆਪਾਂ ਕਿਸੇ ਸਰਕਾਰ ਦੀ ਗੱਲ ਕਰਦੇ ਆ, ਕਿਸਾਨ ਵੀ ਸਾਡੇ ਆ, ਪਿੰਡ ਵੀ ਸਾਡੇ ਆ। ਮੇਨ ਗੱਲ ਕੀ ਸੀ ਭਾਈ? ਦੇਖੋ ਵੀਰ ਭਾਈ, ਮੇਨ ਗੱਲ ਪਤਾ ਕੀ ਸੀ? ਮੈਂ ਨਹੀਂ ਕਹਿੰਦਾ ਆਪਾਂ ਕਿਸੇ ਲੀਡਰ ਦੀ, ਚਾਹੇ ਪਹਿਲਾਂ ਵੀ ਲੀਡਰ ਰਹੇ ਆ, ਜਿੰਨੇ ਵੀ ਲੀਡਰ ਰਹੇ ਆ, ਠੀਕ ਹੈ ਜੀ।
ਮੈਂ ਵੀ ਵਿੱਚ
ਮੈਂ ਨਹੀਂ ਕਹਿੰਦਾ ਮੈਂ ਕੀਤਾ ਨਹੀਂ ਕੀਤਾ। ਭੈਣ ਜੀ ਆਏ ਆ, ਠੀਕ ਹੈ ਜੀ। ਜਦ ਉਹਨਾਂ ਨੇ ਇਹ ਗੱਲ ਕਹੀ ਵੀ ਦੱਸੋ ਐਸਡੀਐਮ ਸਾਹਿਬ ਕਦੋਂ ਉਹਨਾਂ ਦੀ ਛਤਰੀ ਤਾਣੀ ਸੀ?
ਦੱਸੋ, ਤੁਸੀਂ ਲਾਈਵ ਚ ਕਿਹਾ, ਦੱਸੋ ਕਦੋਂ ਸਤਰੀ ਤਾਣੀ?
ਹਾਂਜੀ।
ਓਏ ਤੁਸੀਂ ਕਹਿੰਦੇ
ਫੋਟੋ ਹੈਗੀ ਆ। ਐਸਡੀਐਮ ਸਾਹਿਬ ਸਾਡੇ ਇੰਨੇ ਵਧੀਆ, ਐਸਡੀਐਮ ਸਾਹਿਬ ਸਾਡੇ ਇੰਨੇ ਵਧੀਆ ਆਂਦੇ ਹੁੰਦੇ।
ਫੋਟੋ ਪਈਆਂ,
ਫੋਟੋ ਦਿਖਾ ਦਿਓ।
ਝੂਠ ਬੋਲਦਾ ਤੁਸੀਂ, ਕਹਿੰਦੇ ਝੂਠ ਨਹੀਂ ਬੋਲਦੇ, ਝੂਠ ਬੋਲਦਾ।
ਉਹ ਜਵਾਬ ਨਹੀਂ ਕੋਈ, ਇੱਕੋ ਗੱਲ ਹੈ ਨਹੀਂ ਹੁਣ ਜਵਾਬ ਨਹੀਂ ਕੋਈ, ਇੱਕੋ ਗੱਲ। ਗੁੰਡਾਗਰਦੀ ਕਰਦੇ ਇਹ।
ਅਸੀਂ ਵੀ ਕਿਸਾਨ
ਅਸੀਂ ਵੀ ਕਿਸਾਨ ਹੀ ਆ ਸਾਰੇ, ਸਾਰੇ ਕਿਸਾਨ ਹੀ ਖੜੇ, ਕਿਹੜਾ ਕਿਸਾਨ ਤੋਂ ਆਏ?
ਮੇਰੇ 25 ਕਿੱਲੇ ਡੁੱਬੇ ਆ, 25 ਖੇਤ ਮੇਰੇ ਡੁੱਬੇ ਆ ਯਾਰ, ਮੈਂ 25 ਖੇਤ ਡੁੱਬੇ ਆ, ਮੈਂ ਪਾਈ ਜਾਵਾਂ। ਅੱਗੇ ਇੰਨੇ ਸਾਲ ਐਮਐਲਏ ਰਹੇ ਆ, ਕਿਹਨੇ ਦਿੱਤਾ? ਨਹੀਂ ਨਹੀਂ ਭਾਈ,
ਸ਼ੁਰੂ ਤੁਸੀਂ ਕੀਤਾ,
ਸ਼ੁਰੂ ਤੁਸੀਂ ਕੀਤਾ। ਆਪਾਂ ਯਾਰ ਭਾਈ
ਲਾਈਵ ਹੋ ਕੇ ਬੋਲੇ ਤੁਸੀਂ। ਮੈਂ ਤਾਂ ਬੋਲੀ ਨਹੀਂ, ਤੁਸੀਂ ਲਾਈਵ ਚੈੱਕ ਕਰੋ। ਮੈਂ ਕਿਹਾ ਹੀ ਨਹੀਂ।
ਲੱਗੇ ਹੋ ਜਾ, ਲੱਗੇ।
ਨਹੀਂ ਨਹੀਂ, ਹਾਂ ਜਿਹੜੀ ਗੱਲ ਮੈਂ ਪਤਾ ਕੀ, ਮੇਰੇ ਲੱਤ ਕਰ ਗਿਆ, ਮੈਂ ਮੋਰ ਨੂੰ
ਆ ਨਹੀਂ, ਨਹੀਂ।
ਗੱਲਾਂ ਕਰਦਾ ਵੱਡਾ ਆਇਆ, ਨਵਾਂ ਲੀਡਰ ਬਣਿਆ, ਕਹਿੰਦਾ ਕਿਸਾਨ ਮਜ਼ਦੂਰ ਏਕਤਾ ਮੁਰਦਾਬਾਦ। ਲੈ ਦੱਸੋ, ਆਹ ਕਿਸਾਨ ਆ ਜਿਹੜਾ ਆਪ ਹੀ ਕਹੀ ਜਾਂਦਾ ਮੁਰਦਾਬਾਦ। ਗੱਲਾਂ ਕਰਦਾ। ਅਸੀਂ ਕਿਹੜਾ ਡਰਨ ਵਾਲੇ ਆ? ਅਸੀਂ ਕੋਈ ਡਰ, ਅਸੀਂ ਵੀ ਡਰਨ ਵਾਲੇ ਨਹੀਂ, ਅਸੀਂ ਵੀ ਨਹੀਂ ਡਰਦੇ। ਮੈਂ ਕਹਾ ਪ੍ਰਗਟ ਸਿੰਘ, ਤੁਸੀਂ ਏਦਾਂ ਨਾ ਕਹੋ ਕਿ ਪ੍ਰਗਟ ਸਿੰਘ ਨੇ ਤਾਂ ਭੇਜ ਦਿੱਤਾ ਤਾਂ ਤੈਨੂੰ। ਹਾਂ, ਅਸੀਂ ਵੀ ਕਿਸਾਨ ਆ।
ਉਹ ਇਹ ਕਹਿੰਦਾ ਕਿ ਨਹੀਂ ਡਰਦੇ ਆ, ਡਰਨਾ ਥੋੜੀ ਆ ਅਸੀਂ।
ਨਹੀਂ ਨਹੀਂ ਨਹੀਂ,
ਕਦੀ ਲਿਖ ਕੇ ਲਾ ਦਿੰਦਾ ਪਿੰਡ 'ਚ ਨਾ ਆਇਓ।
ਬਈ ਤੇਰੇ ਤੂੰ ਨਵਾਂ ਜੰਮ ਪਿਆ।
ਲਾ ਕੇ ਬਹਿ ਜਾਂਦੇ ਇੱਥੇ, ਗੱਲ ਕਰੀਏ ਪੱਕਾ ਟੈਂਟ ਮਕਾਓ, ਲਾ ਕੇ ਬਹਿ ਜਾਂਦੇ, ਗੇੜਾ ਮਾਰੀ ਜਾਵਾਂਗੇ।
ਆਹੋ,
ਭਗਤ ਜੀ ਤੁਹਾਡਾ ਟੈਂਟ ਲਾਓ ਪੱਕਾ ਪੱਕਾ, ਇੱਥੇ ਟੈਂਟ ਲਾ ਕੇ ਬਹਿ ਜਾਂਗੇ, ਕੋਈ ਗੱਲ
ਨਹੀਂ ਨਹੀਂ, ਇੰਨੀ ਜਲਦੀ ਨਹੀਂ ਜਾਣਾ, ਇੰਨੀ ਜਲਦੀ ਨਹੀਂ ਜਾਣਾ।
ਕੋਈ ਨਹੀਂ, ਅਸੀਂ ਤੁਹਾਡੇ ਬਚਾਅ ਵਾਸਤੇ ਆਏ ਆ ਮਾਤਾ ਜੀ, ਕੋਈ ਚੱਕਰ ਨਹੀਂ ਹੈਗਾ।
ਉਹ ਇੰਨਾ ਡਰ ਨਹੀਂ ਹੈਗਾ। ਆ ਸੇਵਾ ਕਾਂਗਰਸ ਦੀ,
ਕਾਹਦੀ ਸੇਵਾ ਕਰਨੀ?
ਸੇਵਾ ਤੁਸੀਂ ਤਾਂ ਲੜਨ ਆ ਗਏ ਹੋ।
ਇਹ ਕਾਂਗਰਸ ਦੀ ਸੇਵਾ ਕਰਦੇ ਆ, ਇਹ ਕੋਈ ਕਿਸਾਨੀ ਦੀ ਸੇਵਾ ਨਹੀਂ ਕਰਦੇ, ਕਾਂਗਰਸ ਦੀ ਸੇਵਾ ਕਰਦੇ ਤੁਸੀਂ। ਕਾਂਗਰਸ, ਤੁਸੀਂ ਰਾਜਨੀਤੀ ਚਮਕਾਉਣ ਤੇ ਲੱਗੇ ਹੋਏ ਆ।
ਆਪਣੇ ਪਿੰਡ ਦੇ ਵਿੱਚ ਹੜ੍ਹ ਆ ਰਿਹਾ ਤੇ ਆਪਾਂ ਪਾਸੇ ਤੁਰੇ ਆਏ ਆ।
ਇਹਦਾ ਨਾਮ ਏਦਾਂ ਕੋਈ ਗੁੰਡਾਗਰਦੀ ਨਹੀਂ, ਏਦਾਂ ਦੀ ਨਹੀਂ ਗੱਲ ਕਿ ਪਿੰਡ 'ਚ ਲਿਖ ਕੇ ਲਾਤਾ ਕਿ ਇਸ ਪਿੰਡ 'ਚ ਨਹੀਂ ਵੜਨਾ। ਇੰਨੀ ਗੁੰਡਾਗਰਦੀ ਨਹੀਂ ਚੱਲਣੀ ਹੈਗੀ ਕਿ ਪਿੰਡ 'ਚ ਨਹੀਂ ਵੜਨਾ। ਪਿੰਡ ਵਿੱਚ ਹੀ ਖੜੇ ਆ ਅਸੀਂ। ਅਸੀਂ ਵੀ ਨਹੀਂ ਡਰਦੇ, ਅਸੀਂ ਵੀ ਡਰਦੇ ਨਹੀਂ। ਐਵੇਂ ਕਿਤੇ ਭੁਲੇਖੇ 'ਚ ਨਾ ਰਿਓ, ਅਸੀਂ ਵੀ ਡਰਦੇ ਨਹੀਂ। ਸਾਡੇ ਸੀਐਮ ਸਾਹਿਬ ਕਿਸਾਨ ਦੇ ਨਾਲ ਆ, ਮਜ਼ਦੂਰ ਦੇ ਨਾਲ ਆ।
ਉਹ ਜਥੇਬੰਦੀਆਂ ਖਾ ਜਾਣਗੀਆਂ ਆ ਕੇ ਯਾਰ ਸਾਨੂੰ। ਉਹ ਵੀ ਇਨਸਾਫ ਹੀ ਕਰਨਾ ਉਹਨਾਂ ਨੇ, ਖਾ ਜਾਣਾ ਆ ਕੇ ਸਾਨੂੰ।
ਆ ਲੜਨ ਵਾਲੇ ਨਹੀਂ, ਤੁਸੀਂ ਤਾਂ ਪਏ ਆ,
ਲੈ
ਜਥੇਬੰਦੀਆਂ ਸਾਨੂੰ ਖਾ ਜਾਣਾ ਆ ਕੇ, ਸਾਨੂੰ ਗੋਲੀ ਮਾਰ ਦੇਣੀ ਆ ਕੇ।
ਤੁਸੀਂ ਹੱਥੀ ਹੱਥੀ ਪੈਨੇ ਆ। ਉਹ ਹੱਥੀ ਲਾਈਵ 'ਚ ਆ, ਲਾਈਵ 'ਚ ਪ੍ਰੂਫ ਆ, ਲਾਈਵ 'ਚ ਪ੍ਰੂਫ ਆ। ਏਦਾਂ ਨਾ ਸੋਚੋ, ਲਾਈਵ 'ਚ ਪ੍ਰੂਫ ਆ ਤੁਸੀਂ।
ਜੇ ਤੈਨੂੰ ਹੋਰ ਕੋਈ ਗੱਲ ਆ ਤਾਂ ਜੋ ਮਰਜ਼ੀ ਦੇਖ ਲਈ ਭਾਵੇਂ।
ਕੋਈ ਮਾੜਾ ਕੰਮ ਤਾਂ ਕੀਤੇ, ਤਰਪਾਲਾਂ ਹੀ ਵੰਡੀਆਂ, ਬਾਕੀ ਬਾਹਲੀ ਗੱਲ ਤਾਂ ਤਰਪਾਲਾਂ ਲੈ ਜਾਂਦੇ ਆ, ਹੋਰ ਕੀ ਕਰਨਾ?
ਹਾਂ, ਨਹੀਂ ਨਹੀਂ, ਕਿਉਂ ਲੈ ਜਾਂਦੇ?
ਨਹੀਂ, ਜੇ ਤੈਨੂੰ ਕੋਈ ਹੋਰ ਗੱਲ ਆ ਤਾਂ ਜੋ ਮਰਜ਼ੀ ਦੇਖ ਲੈ।
ਤਰਪਾਲਾਂ ਹੀ ਵੰਡੀਆਂ, ਇਹ ਮਾੜਾ ਕੰਮ ਕੀਤਾ?
ਨਹੀਂ, ਇਹ ਕੌਣ ਆ? ਇਹਦੇ ਲਈ ਆ, ਅਸੀਂ ਗਰੀਬਾਂ ਨੂੰ ਦੇਣੀਆਂ।
ਤੂੰ ਬਾਕੀਆਂ ਦੀ ਛੱਡ ਲੈ, ਜੇ ਤੇਰੇ ਕੋਲ ਗੱਲ ਆ ਤਾਂ ਸਾਹਮਣੇ ਆ ਜਾ, ਦੇਖ ਲਵੇ ਆ ਕੇ।
ਤੁਸੀਂ ਵੀ ਕਰੋ ਭਲਾ ਕਰਨਾ ਤਾਂ ਭਲਾ ਕਰੋ।
ਨਹੀਂ ਨਹੀਂ, ਕੋਈ ਉਹ ਇੰਨੇ ਜੋਗੇ ਤਾਂ ਹੈ ਨਹੀਂ ਭਲਾ ਕਰਨ ਜੋਗੇ, ਤਾਂ ਲਾਈਵ ਕਰਨ ਜੋਗੇ ਆ। ਲਾਈਵ ਕਰ ਲਿਆ, ਲਾਈਵ ਕਰ ਲਿਆ, ਦਿਖਾਤਾ ਲੋਕਾਂ ਨੂੰ। ਕੱਲ ਲੀਡਰ ਆਇਆ ਸੀ ਇਹਨਾਂ ਦਾ, ਫੇਰ ਕਰਕੇ ਜਾਂਦਾ ਕੁਛ ਲਾਈਵ ਕਰਕੇ।
ਕੋਈ ਨਹੀਂ ਝੁਕਦਾ, ਕੋਈ ਨਹੀਂ ਕਿਸੇ ਕੋਲ ਲੈ ਕੇ ਖਾਂਦਾ, ਖਾਂਦਾ ਨਹੀਂ ਗੱਲ ਕਿਸੇ ਕੋਲ ਲੈ ਕੇ।
ਅਸੀਂ ਵੀ ਝੁਕਣ ਵਾਲੇ ਨਹੀਂ।
ਕੋਈ ਨਹੀਂ ਝੁਕਦਾ, ਉਹ ਕੋਈ ਨਹੀਂ ਝੁਕਦਾ। ਇਹ ਤੇਰੀਆਂ ਗੱਲਾਂ ਨਾਲ ਨਹੀਂ ਸੱਚ ਹੋ ਜਾਣਾ ਸਾਰਾ ਕੁਝ, ਤੂੰ ਗੱਲਾਂ ਕਰੀ ਤਾਂ ਸੱਚ ਹੋਈ ਜਾਣੀਆਂ। ਕੋਈ ਨਹੀਂ ਡਰਦਾ ਕਿਸੇ ਕੋਲ, ਇਸ ਜ਼ਮਾਨੇ ਕੌਣ ਡਰਦਾ ਕਿਸੇ ਕੋਲ, ਦੱਸੋ ਮੈਨੂੰ।
ਕਾਂਗਰਸ ਤੋਂ ਰੈਲੀਆਂ ਕਰਾ ਲਈਆਂ,
ਸਾਰੇ ਆਪਣੀ ਆਪਣੀ ਕਮਾ ਕੇ ਖਾਂਦੇ ਆ, ਕੋਈ ਖਾਣ ਨੂੰ ਨਹੀਂ ਦਿੰਦਾ ਕਿਸੇ ਨੂੰ ਕੋਈ।
ਕਾਂਗਰਸ ਤੋਂ ਰੈਲੀਆਂ ਕਰਾ ਕੇ ਕਿਸਾਨ ਮਜ਼ਦੂਰ ਏਕਤਾ ਦੱਸਦੇ ਆ।
ਉਹ ਜਾ, 4 ਮਹੀਨੇ ਰਹਿ ਗਏ ਅਸੀਂ ਦਿੱਲੀ ਜੋ ਕਿਸਾਨੀ ਧਰਨੇ 'ਚ, ਤੂੰ ਖਰੇ ਇੱਕ ਵਾਰੀ ਗਿਆ ਵੀ, ਖਰੇ ਨਹੀਂ ਵੀ ਗਿਆ।
ਹਾਂ, ਇਹ ਨਵਾਂ ਲੀਡਰ ਬਣਿਆ ਹੁਣ ਕਿਸਾਨਾਂ ਦਾ, ਇਹ ਤਾਂ ਹੁਣ ਨਵਾਂ ਲੀਡਰ ਬਣਿਆ।
ਫੇਰ ਹੁਣ ਨਿਕਲੇ ਹੀ ਆ ਅਸੀਂ, ਅਸੀਂ ਹੁਣ ਵੀ ਖੜੇ ਆ। ਜੇ ਤੇਰੀ ਕੋਈ ਗੱਲ ਨਾ ਉਦਾਂ ਦੇਖ ਲੈ ਸਾਡੇ ਨਾਲ, ਜੋ ਮਰਜ਼ੀ ਟਾਈਮ ਰੱਖ ਲੈ ਸਾਡੇ ਨਾਲ, ਜੇ ਤੇਰੀ ਕੋਈ ਏਦਾਂ ਦੀ ਗੱਲ ਹੋਵੇ।
ਕੋਈ ਪੁਲਿਸ ਪ੍ਰਸ਼ਾਸਨ ਨਹੀਂ, ਕੋਈ ਪੁਲਿਸ ਪ੍ਰਸ਼ਾਸਨ ਨਾਲ ਕੋਈ ਨਹੀਂ ਡਰਾਉਂਦਾ।
ਆਹੋ।
ਇਹ ਕਹਿੰਦੇ ਅਸੀਂ ਪਿੰਡ ਬਣਨ ਨਹੀਂ ਦੇਣਾ। ਐਡੀ ਗੁੰਡਾਗਰਦੀ ਤੁਹਾਡੀ ਅਸੀਂ ਵੀ ਨਹੀਂ ਚੱਲਣ ਦੇਣੀ ਕਿ ਪਿੰਡ ਨਹੀਂ ਬਣਨ ਦੇਣਾ ਤੁਸੀਂ। ਏਦਾਂ ਨਹੀਂ ਹੋ ਸਕਦਾ।
ਕਿਸਾਨ ਨਾਲ
ਸਾਡੀ ਕੋਈ ਗੁੰਡਾਗਰਦੀ ਨਹੀਂ। ਅਸੀਂ ਤਾਂ ਤਰਪਾਲਾਂ ਵੰਡਣ ਆਏ ਤੇ ਪਾਣੀ ਦੇਖਣ ਆਏ ਸੀ। ਇਹ ਕਹਿੰਦੇ ਕਿ ਅਸੀਂ ਪਿੰਡ 'ਚ ਨਹੀਂ ਵੜਨ ਦੇਣਾ। ਏਦਾਂ ਨਹੀਂ ਹੋ ਸਕਦਾ, ਏਦਾਂ ਨਹੀਂ ਹੋ ਸਕਦੀ ਕਿ ਤੁਸੀਂ ਪਿੰਡ 'ਚ ਨਹੀਂ ਵੜਨ ਦੇਣਾ।
ਪਾਣੀ ਪਿਲਾਓ ਇਹਨੂੰ।
ਪਿੰਡ ਉਹ
ਹਾਂ
ਨਹੀਂ, ਜੇ ਬਾਲੀਆਂ ਨੇ ਮਾੜਾ ਕੰਮ ਕੀਤਾ ਉਦੋਂ ਤੂੰ ਸੁੱਤਾ ਸੀ?
ਝੂਠ
ਹਾਂ,
ਜਦੋਂ ਬਾਲੀਆਂ ਨੇ ਮਾੜਾ ਕੰਮ ਜੇ ਕੀਤਾ, ਤੂੰ ਸੁੱਤਾ ਸੀ ਉਦੋਂ?
ਨਹੀਂ, ਹੁਣ ਮਾਇਨੇ ਕਰਦਾ ਤੂੰ,
ਉਦੋਂ ਤੁਸੀਂ
ਉਦੋਂ ਤੂੰ ਸੁੱਤਾ ਸੀ?
ਹੁਣ ਮਾਇਨੇ ਕਰਦਾ, ਹੁਣ ਕਿਉਂ ਨਹੀਂ ਸੁਣਦਾ ਉਹਨੂੰ?
ਨਾਲ ਨਾਲ ਰਲੋ ਸੀ ਬਾਲੀਆਂ ਦੇ ਨਾਲ ਰਲ ਕੇ।
ਉਹਨਾਂ ਨੂੰ 50-50 ਫੁੱਟ ਜਗ੍ਹਾ ਬਣਾਤੀ, ਹੁਣ ਤੂੰ ਮੈਂ ਨਹੀਂ ਕਰਦਾ ਸਾਨੂੰ।
ਹਾਂ, ਗੱਲਾਂ ਕਰਦਾ।
ਔਖੀ ਘੜੀ ਆ, ਤੁਸੀਂ ਕੰਮ ਕਰੋ, ਤੁਸੀਂ ਤਰਪਾਲਾਂ ਵੰਡੋ, ਗਰੀਬਾਂ ਦਾ ਭਲਾ ਕਰੋ।
ਹਾਂ,
ਹੁਣ ਲੰਦਾ ਟਾਈਮ ਆ, ਲੜ ਕੇ ਕੀ ਹੋਣਾ?
ਉਦੋਂ ਤੈਨੂੰ ਪਤਾ ਨਹੀਂ ਲੱਗਾ ਵੀ ਉਹ ਕਰਦਾ ਪਿਆ ਮਾਈਨਿੰਗ ਮੈਂ ਬੰਦ ਕਰਾਵਾਂ।
ਲੜ ਕੇ ਕਿਹੜਾ ਪਾਣੀ ਨਿਕਲ ਜਾਣਾ ਹੈ?
ਇਹ ਮਾਈਨਿੰਗ ਇਹ ਕਰਾਉਂਦਾ ਸੀ ਬੰਦਾ, ਇਹ ਮਾਈਨਿੰਗ ਕਰਵਾਉਂਦਾ ਸੀ ਇੱਥੇ
ਪੰਜਾਬ ਸਰਕਾਰ
ਜਿੰਦਾਬਾਦ, ਜਿੰਦਾਬਾਦ।
ਰਲ ਕੇ ਪ੍ਰਗਟ ਸਿੰਘ ਨਾਲ। 70-70 ਫੁੱਟ ਮਾਈਨਿੰਗ ਹੋਈ ਕਾਂਗਰਸ ਦੀ ਸਰਕਾਰ 'ਚ, 70-70 ਫੁੱਟ। ਹੁਣ ਤਾਂ ਕੋਈ ਕਰਦਾ ਤਾਂ ਦਿਖਾਓ, ਕਰਦਾ ਤਾਂ ਦਿਖਾਓ। ਮਾਫੀਆ ਏਦਾਂ ਏਦਾਂ ਫੋਨ ਚੱਕ ਕੇ ਲਾਈਵ ਹੋ ਕੇ ਕਿੱਦਾਂ ਹੋ ਜਾਣਾ?
ਮਾਫੀਆ ਫਿਰਦਾ ਤੇ ਦੇ ਕੇ ਅਸੀਂ AK-47 ਲੈ ਕੇ ਆਏ ਹਾਂ ਤੇਰੇ ਵੱਲ ਨੂੰ।
ਏਦਾਂ ਨਹੀਂ ਹੋਣਾ, ਏਦਾਂ ਨਹੀਂ ਕੁਝ ਵੀ ਹੋਣਾ। ਰੈਲੀ ਕਰ ਲਈਦਾ, ਇਹ ਕਹਿੰਦੇ ਪਤਾ ਨਹੀਂ। ਆਹ ਸ਼ਾਂਤਮਈ ਆ, ਆਹ ਸ਼ਾਂਤਮਈ ਆ।
ਮਾਹੌਲ ਤਾਂ ਸਾਰਾ ਤੂੰ ਖਰਾਬ ਕੀਤਾ, ਸ਼ਾਂਤਮਈ ਤੂੰ ਗੁੰਡਾਗਰਦੀ ਕਰਾਈ ਆ। ਮਾਹੌਲ ਤਾਂ ਤੁਸੀਂ ਖਰਾਬ ਕੀਤਾ ਸਾਰਾ।
ਮਾਹੌਲ ਸਾਰਾ ਖਰਾਬ ਕਰ ਦਿੱਤਾ, ਕਹਿੰਦਾ ਮੈਂ ਸ਼ਾਂਤਮਈ ਕਰ ਰਿਹਾ।
ਹਾਂ, ਮਾਹੌਲ ਸਾਰਾ ਖਰਾਬ ਕਰਦਾ, ਹਲੇ ਸ਼ਾਂਤਮਈ ਕਰਦਾ ਪਿਆ ਤਾਂ ਗੱਲਾਂ।
ਸੇਵਾ ਕਰ ਰਹੇ, ਤੂੰ ਉਹਨਾਂ ਨੂੰ ਸੇਵਾ ਨਹੀਂ ਕਰਨ ਦੇਂਦੇ ਆ।
ਲੜਾਈ ਕਿਹੜੀ ਸ਼ੁਰੂ ਕੀਤੀ?
ਉਹ ਜਿਹੜਾ ਅਸੀਂ ਇੱਕ ਮਿੰਟ, ਜਿਹੜਾ ਅਸੀਂ ਜਲਾਹੇ ਆਈਏ ਫਿਰ ਕਿੱਥੋਂ ਅਸੀਂ।
ਲੜਾਈ ਨਹੀਂ, ਲੜਾਈ ਸ਼ੁਰੂ ਕਿਹਨੇ ਕੀਤੀ? ਹਾਂਜੀ,
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕੁੱਕੜ ਪਿੰਡ, ਹਲਕਾ ਜਲੰਧਰ ਕੈਂਟ, ਸਾਡੀ ਵੱਡੀ ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ ਦੇ ਨਾਲ ਅਸੀਂ ਇੱਥੇ ਤਰਪਾਲਾਂ ਪਿੰਡ 'ਚ ਵੰਡੀਆਂ ਗਈਆਂ ਤੇ ਸਾਡੇ ਭਗਤ ਜੀ ਆ ਜਿਨ੍ਹਾਂ ਦਾ ਸਾਡੇ ਚੇਅਰਮੈਨ ਆ, ਇਹਨਾਂ ਦਾ ਦਫ਼ਤਰ ਹੈ ਇੱਥੇ। ਇੱਥੇ ਪਾਣੀ ਦੇਖੋ ਕਿੰਨਾ ਇਕੱਠਾ ਹੋਇਆ ਸੀ, ਮੌਕਾ ਆ ਕੇ ਦੇਖਣ ਆਏ ਸੀਗੇ। ਇੱਥੇ ਪਿੰਡ ਦੇ ਕੁਝ ਸ਼ਰਾਰਤੀ ਅਨਸਰ ਆ ਜਿਹੜੇ ਆਪਣੇ ਆਪ ਨੂੰ ਜਥੇਬੰਦੀਆਂ ਦੇ ਬੰਦੇ ਕਹਾਉਂਦੇ ਆ, ਆ ਕੇ ਇਹਨਾਂ ਨੇ ਸਾਰਾ ਹੀ ਮਾਹੌਲ ਖਰਾਬ ਕੀਤਾ ਸਾਡਾ। ਵੱਧ ਘੱਟ ਵੀ ਸਾਡੇ ਨਾਲ ਹੋਏ ਆ, ਸਾਡੀ ਕਾਰ ਤੇ ਮੁੱਕੇ ਵੀ ਮਾਰੇ ਆ ਤੇ ਸਾਰਾ ਮਾਹੌਲ ਇਹਨਾਂ ਨੇ ਖਰਾਬ ਕੀਤਾ। ਸਾਡੀ ਗੁੰਡਾਗਰਦੀ ਦਿਖਾਈ ਆ, ਸਾਡੀ ਸਰਕਾਰ ਦੇ ਖਿਲਾਫ ਧਰਨੇ ਲਾਉਂਦੇ ਆ। ਦੂਜਾ ਇਹ ਸਾਡੇ ਸੀਐਮ ਸਾਹਿਬ ਨੂੰ ਗਾਲਾਂ ਕੱਢਦੇ ਆ, ਕੇਜਰੀਵਾਲ ਸਾਹਿਬ ਨੂੰ ਵੀ ਗਾਲਾਂ ਕੱਢਦੇ, ਸੀਐਮ ਸਾਹਿਬ ਨੂੰ ਕੱਢਦੇ ਆ। ਇਹਨਾਂ ਸਾਰਾ ਮਾਹੌਲ ਖਰਾਬ ਕੀਤਾ। ਅਸੀਂ ਪ੍ਰਸ਼ਾਸਨ ਤੋਂ ਵੀ ਬੇਨਤੀ ਕਰਦੇ ਆ, ਇਹਨਾਂ ਤੇ ਕਾਰਵਾਈ ਕੀਤੀ ਆ।
ਬੜੇ ਦੁੱਖ ਦੀ ਗੱਲ ਏ ਕਿ ਅੱਜ ਜਿਹੜੇ ਸਾਡੇ ਲੜੀਵਾਰ ਪ੍ਰੋਗਰਾਮ ਕੁਦਰਤੀ ਆਫਤ ਜਿਹੜੀ ਪੈ ਰਹੀ ਹੈ ਸਾਡੇ ਪੰਜਾਬ ਦੇ ਉੱਤੇ, ਉਹਦੇ ਤਹਿਤ ਅੱਜ ਹਲਕਾ ਇੰਚਾਰਜ ਸਾਡੇ ਭੈਣ ਰਾਜਵਿੰਦਰ ਕੌਰ ਥਿਆੜਾ ਜੀ ਦੀ ਅਗਵਾਈ ਵਿੱਚ ਅਸੀਂ ਅੱਜ ਪਿੰਡ ਕੁੱਕੜ ਪਿੰਡ ਦੇ ਵਿੱਚ ਤਰਪਾਲਾਂ ਵੰਡਣ ਵਾਸਤੇ ਆਏ ਸੀ। ਤਰਪਾਲਾਂ ਵੰਡ ਕੇ ਜਦੋਂ ਅਸੀਂ ਪਾਣੀ ਜਿਹੜਾ 2-2 ਫੁੱਟ ਚੜ੍ਹਿਆ ਉਹਦਾ ਜਾਇਜ਼ਾ ਲੈਣ ਵਾਸਤੇ ਖੜੇ ਆ, ਤੇ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ ਆਪਣੇ ਆਪ ਨੂੰ ਕਿਸਾਨ ਜਥੇਬੰਦੀਆਂ ਦਾ ਉਹ ਕਹਾਉਂਦੇ ਨੇ, ਉਹਨਾਂ ਨੇ ਆ ਕੇ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਕਾਰ ਨੂੰ ਮੁੱਕੇ ਮਾਰੇ ਔਰ ਮਾੜਾ ਚੰਗਾ ਬੋਲਿਆ। ਇੱਕ ਔਰਤ ਹੋਣ ਦੇ ਨਾਤੇ ਉਹਨਾਂ ਦੇ ਉੱਤੇ ਵੀ ਉਹਨਾਂ ਨੇ ਬੜੇ ਅਪੱਧਰ ਜਿਹੜੇ ਸ਼ਬਦ ਬੋਲੇ। ਇਹ ਬਹੁਤ ਮਾੜੀ ਗੱਲ ਆ। ਇੱਕ ਪਾਸੇ ਅਸੀਂ ਸਾਰੇ ਹੀ ਲੱਗੇ ਆ, ਲੋਕ ਦੇਖੋ ਤਰਾਹੀ ਤਰਾਹੀ ਕਰ ਰਹੇ ਨੇ ਪੰਜਾਬ ਦੇ ਕਿ ਇਹੋ ਜਿਹਾ ਮਾਹੌਲ ਇਸ ਵਕਤ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਸਾਰੇ ਹੀ ਇਕੱਠੇ ਹੋ ਕੇ ਲੋਕਾਂ ਦੀ ਸੇਵਾ ਕਰੀਏ, ਇਹ ਕੁਦਰਤੀ ਮਾਰ ਜਿਹੜੇ ਝੇਲ ਰਹੇ ਉਹਨਾਂ ਦੀ ਸੇਵਾ ਕਰੀਏ। ਔਰ ਇਹੋ ਜਿਹੇ ਜਿਹੜੇ ਲੋਕ ਸ਼ਰਾਰਤੀ ਲੋਕ ਨੇ, ਇਹ ਆ ਕੇ ਸਾਡੇ ਤੇ ਹਮਲਾ ਕਰਦੇ ਨੇ ਔਰ ਉੱਥੇ ਰਾਜਨੀਤਿਕ ਚਮਕਾਉਂਦੇ ਨੇ ਔਰ ਬਹੁਤ ਮਾੜੀ ਗੱਲ ਏ। ਅਸੀਂ ਪ੍ਰਸ਼ਾਸਨ ਨੂੰ ਕਹਾਂਗੇ ਕਿ ਇਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁੱਕੜ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਲਕਾ ਜਲੰਧਰ ਕੈਂਟ ਦੇ, ਜਿੱਥੇ ਹਲਕਾ ਇੰਚਾਰਜ ਬੀਬੀ ਰਾਜਵਿੰਦਰ ਕੌਰ ਜੀ ਥਿਆੜਾ ਜੀ, ਉਹਨਾਂ ਦੇ ਨਾਲ ਸਾਰੀ ਟੀਮ ਪਿੰਡ ਦੇ ਵਿੱਚ ਅਸੀਂ ਸੇਵਾ ਕਰਨ ਵਾਸਤੇ ਪਹੁੰਚੇ, ਜਿਨ੍ਹਾਂ ਦੇ ਘਰ ਚੋ ਰਿਹਾ, ਜਿਹਨਾਂ ਛੱਤਾਂ ਟੁੱਟੀਆਂ ਸੀ, ਉਹਨਾਂ ਨੂੰ ਤਰਪਾਲਾਂ ਵੰਡਣ ਵਾਸਤੇ, ਉਹਦੇ ਨਾਲ ਨਾਲ ਰਾਹਤ ਸਮੱਗਰੀ ਜਿਹੜੀ ਹੋਰ ਵੰਡੀ ਗਈ ਪ੍ਰਸ਼ਾਸਨ ਵੱਲੋਂ ਵੀ ਤੇ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ, ਸਾਡੀ ਨਸ਼ਾ ਮੁਕਤੀ ਮੋਰਚਾ ਵੱਲੋਂ ਵੀ। ਤੇ ਉਹਦੇ ਨਾਲ ਹੀ ਸੇਵਾ ਕਰਕੇ ਅਸੀਂ ਜਦੋਂ ਇੱਧਰ ਕੁੱਕੜ ਪਿੰਡ ਵੱਲ, ਜਿੱਥੇ ਪਾਣੀ ਦਾ ਬਹੁਤ ਵਹਾਅ ਜਿਹੜਾ ਇੱਧਰ ਪਿੰਡ ਵੱਲ ਨੂੰ ਆ ਰਿਹਾ ਬਈ ਨਦੀ ਦੇ ਵਿੱਚੋਂ ਇੱਧਰ ਨੂੰ, ਉਹ ਅਸੀਂ ਦੇਖਣ ਵਾਸਤੇ ਆਏ ਸੀ। ਤੇ ਕੁਝ ਜਿਹੜੇ ਸ਼ਰਾਰਤੀ ਅਨਸਰ ਨੇ ਇੱਥੇ, ਉਹ ਆਪਣੇ ਆਪ ਨੂੰ ਕਿਸੇ ਕਿਸਾਨ ਜਥੇਬੰਦੀ ਦੇ ਆਗੂ ਦੱਸਦੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਕਿਸਾਨ ਜਥੇਬੰਦੀ ਦੇ ਆਗੂ ਹੋਣਗੇ, ਕਿਉਂਕਿ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਨਾ ਜਾਂ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਲਾਉਂਦੇ ਨੇ, ਉਹ ਬੰਦੇ ਤਾਂ ਪੰਜਾਬ ਦੀ ਸੇਵਾ ਕਰ ਰਹੇ ਨੇ, ਹਰ ਇਲਾਕੇ ਦੀ ਸੇਵਾ ਕਰ ਰਹੇ ਨੇ। ਸਾਨੂੰ ਵੀ ਜਿੱਥੇ ਜਿੱਥੇ ਸੇਵਾ ਦਾ ਮੌਕਾ ਮਿਲ ਰਿਹਾ, ਅਸੀਂ ਸੇਵਾ ਕਰ ਰਹੇ ਹਾਂ, ਜਿੱਦਾਂ ਸੁਲਤਾਨਪੁਰ ਜਾਂ ਜਿੱਥੇ ਜਿੱਥੇ ਵੀ ਬੰਨ੍ਹ ਟੁੱਟੇ ਨੇ ਉੱਥੇ ਲੋਕਾਂ ਦੀ ਸੇਵਾ ਕਰ ਰਹੇ ਹਾਂ। ਤਾਂ ਕੁੱਕੜ ਪਿੰਡ ਦੇ ਵਿੱਚ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਪਰ ਉਹ ਸੇਵਾ ਦੇ ਵਿੱਚ ਵਿਘਨ ਪਾ ਕੇ, ਰੁਕਾਵਟਾਂ ਪਾ ਕੇ ਤੇ ਸਮਾਂ ਖਰਾਬ ਕਰ ਰਹੇ ਨੇ ਸਰਕਾਰ ਦਾ ਵੀ ਤੇ ਆਮ ਆਦਮੀ ਪਾਰਟੀ ਦਾ ਵੀ ਤੇ ਲੋਕਾਂ ਦਾ। ਜਿਹੜੇ ਸਮਾਜ ਸੇਵਕ ਇੱਥੇ ਬਹੁਤ ਸਾਰੇ ਸਮਾਜ ਸੇਵਕ ਆਏ ਹੋਏ ਨੇ ਜਿਹੜੇ ਸੇਵਾ ਕਰ ਰਹੇ ਨੇ, ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਆਈਆਂ ਜਿਹੜੀਆਂ ਸੇਵਾ ਕਰ ਰਹੀਆਂ, ਪਰ ਉਹਨਾਂ ਨੂੰ ਸੇਵਾ ਦੇ ਵਿਘਨ ਪਾ ਰਹੇ ਨੇ। ਤੇ ਜਦੋਂ ਅਸੀਂ ਇੱਥੋਂ ਸਾਡੇ ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ ਤੇ ਸਾਡੀਆਂ ਗੱਡੀਆਂ ਤੋਂ ਵਾਪਸ ਚਾਲੇ ਪਾਉਣ ਲੱਗੀਆਂ, ਤਾਂ ਉਦੋਂ ਉਹਨਾਂ ਨੇ ਗੱਡੀ ਦੇ ਅੱਗੇ ਖੜ੍ਹ ਕੇ ਨਾਅਰੇਬਾਜ਼ੀ ਕੀਤੀ ਗਲਤ ਤੇ ਗਲਤ ਬਿਆਨਬਾਜ਼ੀ ਵੀ ਕੀਤੀ ਤੇ ਗਲਤ ਗੱਲਾਂ ਵੀ, ਇੱਦਾਂ ਦੀ ਭੱਦੀ ਸ਼ਬਦਾਵਲੀ ਬੋਲੀ ਜਿਹੜੀ ਇੱਕ ਲੇਡੀ ਨਹੀਂ ਸੁਣ ਸਕਦੀ। ਇੱਦਾਂ ਦੀ ਭੱਦੀ ਸ਼ਬਦਾਵਲੀ ਉਹਨੇ ਬੋਲ ਕੇ ਤੇ ਤੋਹੀਨ ਕੀਤੀ ਇੱਕ ਲੇਡੀ ਦੀ, ਤੇ ਸਾਡੀ ਗੱਡੀਆਂ ਦੇ ਉੱਤੇ ਉਹਨੇ ਮੁੱਕੇ ਮਾਰੇ ਤੇ ਗੱਡੀਆਂ ਤੇ ਖੜ੍ਹ ਕੇ ਮਤਲਬ ਬਦਮਾਸ਼ੀ ਕੀਤੀ। ਉਸ ਬਦਮਾਸ਼ੀ ਦਾ ਜਵਾਬ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਸੇਵਾ ਦੇ ਵਿੱਚ ਵਿਘਨ ਪਾ ਰਹੇ ਨੇ ਉਹਨਾਂ ਨੂੰ ਨੱਥ ਪਾਈ ਜਾਵੇ। ਜਿਨ੍ਹਾਂ ਨੇ ਅੱਜ ਸਾਡੀ ਸੇਵਾ ਦੇ ਵਿੱਚ ਵਿਘਨ ਪਾਇਆ ਜਾਂ ਪ੍ਰਸ਼ਾਸਨ ਦੀ ਸੇਵਾ ਚੱਲ ਰਹੀ ਉਹਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਹਲਕਾ ਕੈਂਟ ਦੇ ਪਿੰਡ ਕੁੱਕੜ ਪਿੰਡ ਦੇ ਵਿੱਚ ਖੜੇ ਆ, ਜਿੱਥੇ ਅਸੀਂ ਅੱਜ ਜੋ ਕੁਦਰਤ ਦੀ ਆਫਤ ਆ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀ ਅੱਜ ਹੜ੍ਹਾਂ ਦੀ ਮਾਰ ਨੇ ਜਿਹੜਾ ਪੰਜਾਬ ਨੂੰ ਅੱਜ ਝੰਜੋੜ ਕੇ ਰੱਖ ਦਿੱਤਾ, ਉਸ ਦੇ ਤਹਿਤ ਅੱਜ ਇੱਥੇ ਮੇਰੇ ਹਲਕੇ ਦੇ ਵਿੱਚ ਇੱਕ ਕਾਲੀ ਬੇਈ ਨਿਕਲਦੀ ਆ, ਜਿਹਦੇ ਵਿੱਚ ਅਸੀਂ ਅੱਜ ਦੇਖਣ ਆਏ ਸੀ ਉਹਨੂੰ। ਤੇ ਜਿਹੜੇ ਗਰੀਬ ਪਰਿਵਾਰ ਜਿਨ੍ਹਾਂ ਦੀਆਂ ਛੱਤਾਂ ਚੋ ਰਹੀਆਂ ਸੀ, ਸਰਕਾਰ ਵੱਲੋਂ ਉਹਨਾਂ ਨੂੰ ਤਰਪਾਲ ਤੇ ਰਾਸ਼ਨ ਵੰਡਣ ਲਈ ਅਸੀਂ ਅੱਜ ਇੱਥੇ ਪਹੁੰਚੇ ਸੀ। ਤੇ ਅੱਜ ਜਦੋਂ ਅਸੀਂ ਮੁਆਇਨਾ ਕਰਨ ਇੱਥੇ ਆਏ ਤਾਂ ਇੱਕ ਇਸ ਪਿੰਡ ਤੋਂ ਹੀ ਕਹਿ ਰਹੇ ਨੇ ਕਿ ਅਸੀਂ ਕਿਸਾਨ ਜਥੇਬੰਦੀ ਦੇ ਆਗੂ ਆ, ਪਰ ਮੈਨੂੰ ਨਹੀਂ ਲੱਗ ਰਿਹਾ, ਕਿਉਂਕਿ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਆ ਉਹ ਕਿਸੇ ਵੀ ਔਰਤ ਦਾ ਅਪਮਾਨ ਨਹੀਂ ਕਰਦੇ। ਤੇ ਇਹਨਾਂ ਨੇ ਅੱਜ ਜਿਹੜੀ ਸ਼ਬਦਾਵਲੀ ਬੋਲੀ ਆ, ਕਦੀ ਇਹ ਲਾਈਵ ਹੋ ਜਾਂਦੇ ਆ ਕਿ ਪੰਜਾਬ ਸਰਕਾਰ ਮੁਰਦਾਬਾਦ, ਕਦੀ ਇਹ ਸੀਐਮ ਸਾਹਿਬ ਮੁਰਦਾਬਾਦ, ਕਦੀ ਦਿੱਲੀ ਵਾਲੇ ਭਜਾਓ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਇਹ ਕਾਂਗਰਸ ਦੀ ਜਥੇਬੰਦੀ ਆ, ਇਹ ਕੋਈ ਕਿਸਾਨ ਜਥੇਬੰਦੀ ਨਹੀਂ, ਕਿਉਂਕਿ ਇਹ ਕਾਂਗਰਸ ਦੀ ਸਪੋਰਟ ਕਰਦੇ ਆ ਤੇ ਜਦੋਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿੰਦੇ ਆ ਕਿ ਅਸੀਂ ਪਿੰਡ 'ਚ ਨਹੀਂ ਵੜਨ ਦੇਣਾ। ਪਰ ਇੰਨੀ ਗੁੰਡਾਗਰਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਅੱਜ ਸਾਰੀ ਟੀਮ ਆਈ ਸੀ ਮੇਰੇ ਨਾਲ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਆਏ, ਸਾਡੇ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਕੋਆਰਡੀਨੇਟਰ ਨੇ ਹਲਕਾ ਕੈਂਟ ਤੋਂ, ਵਾਈਸ ਕੋਆਰਡੀਨੇਟਰ, ਉਹ ਆਏ ਨੇ, ਸਾਡੇ ਬੱਗਾ ਜੀ ਆਏ ਨੇ ਜਿਹੜੇ ਹਲਕਾ ਵੈਸਟ ਤੋਂ ਕੋਆਰਡੀਨੇਟਰ ਨੇ, ਹੋਰ ਵੀ ਬਹੁਤ ਸ਼ਖਸੀਅਤਾਂ ਜਿਹੜੀਆਂ ਹੈਗੀਆਂ। ਅਸੀਂ ਤਾਂ ਆਪਣਾ ਕੰਮ ਕਰਨ ਆਏ ਸੀ, ਪਰ ਇਹ ਮਾਹੌਲ ਪਿੰਡ ਦਾ ਇਹਨਾਂ ਨੇ ਪਹਿਲਾਂ ਵੀ ਖਰਾਬ ਕੀਤਾ, ਕਿਉਂਕਿ ਇਹਨਾਂ ਨੇ ਪਿੰਡ ਵਿੱਚ ਲਿਖ ਕੇ ਲਾ ਦਿੱਤਾ ਸੀਗਾ ਕਿ ਆਮ ਆਦਮੀ ਪਾਰਟੀ ਦਾ ਲੀਡਰ ਕੋਈ ਪਿੰਡ ਵਿੱਚ ਨਾ ਵੜੇ। ਹੁਣ ਇਹਨਾਂ ਨੇ ਗੱਡੀਆਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੀਆਂ ਝੰਡੀਆਂ ਰੱਖੀਆਂ ਆ। ਅਸੀਂ ਵੀ ਕਿਸਾਨ ਆ ਤੇ ਅਸੀਂ ਜਿੱਥੇ ਕਿਸਾਨਾਂ ਦੇ ਨਾਲ ਅਸੀਂ ਤਾਂ ਹਰ ਧਰਨਿਆਂ ਦੇ ਵਿੱਚ ਬੈਠੇ ਰਹੇ। ਸਾਡੇ ਸੀਐਮ ਸਾਹਿਬ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਜਦੋਂ ਦਿੱਲੀ ਦੇ ਵਿੱਚ ਧਰਨਾ ਲੱਗਿਆ ਤੇ ਅਸੀਂ ਕਿਸਾਨਾਂ ਦੇ ਨਾਲ ਖੜੇ ਸੀ, ਤੇ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਖੜੀ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਅਸੀਂ ਤਾਂ ਪੂਰੇ ਨਾਅਰੇ ਲਾ ਰਹੇ ਆ। ਤੇ ਇਹ ਕੋਈ ਨਵੇਂ ਮੈਨੂੰ ਲੱਗ ਰਿਹਾ ਕਿ ਇਹ ਸਿੱਖ ਜਥੇਬੰਦੀ ਬਣੀ ਆ ਇਹ, ਜਿਨ੍ਹਾਂ ਨੇ ਗੱਡੀਆਂ ਦੇ ਵਿੱਚ ਝੰਡੇ ਰੱਖੇ ਆ, ਜਿੱਥੇ ਮਰਜ਼ੀ ਧਰਨਾ ਲਾ ਕੇ ਬਹਿ ਜਾਂਦੇ ਆ ਕਿ ਅਸੀਂ ਕਿਸਾਨ ਆ ਜੀ, ਕਿਸਾਨ ਜਥੇਬੰਦੀ ਆ। ਪਰ ਮੈਂ ਇਹ ਮੰਗ ਕਰੂੰਗੀ ਪ੍ਰਸ਼ਾਸਨ ਤੋਂ ਕਿ ਜਿਵੇਂ ਇਹਨਾਂ ਨੇ ਅੱਜ ਪੂਰੀ ਟੀਮ ਦੇ ਨਾਲ ਗੁੰਡਾਗਰਦੀ ਕੀਤੀ ਆ, ਉਹ ਲਾਈਵ ਦੇ ਵਿੱਚ ਜਿਹੜਾ ਸਾਰਾ ਕਿ ਮਾਰਨ ਜਿਹੜੇ ਸਰਪੰਚ ਇਸ ਪਿੰਡ ਦੇ, ਜਿਹੜਾ ਇੱਕ ਪਿੰਡ ਵਾਲੇ ਮੁਖੀਆ ਚੁਣਦੇ ਆ ਜਿਹਨੂੰ ਕਿ ਮੈਂ ਸਰਪੰਚ ਸਾਹਿਬ ਦੀ, ਜੇ ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਸਾਡੇ ਬੰਦਿਆਂ ਨੂੰ ਮਾਰਨ ਕੁੱਟਣ ਪਏ, ਤੇ ਇਹ ਕਾਹਦੇ ਸਰਪੰਚ ਹੋਏ? ਮੈਂ ਤਾਂ ਸਮਝੂੰਗੀ ਕਿ ਇਹ ਸਰਪੰਚ ਨਹੀਂ ਹੈਗੇ। ਪਤਾ ਨਹੀਂ ਕਿਵੇਂ ਪਿੰਡ ਵਾਲੇ ਲੋਕਾਂ ਨੇ ਇਹਨਾਂ ਤੇ ਭਰੋਸਾ ਜਤਾਇਆ ਕਿ ਜਿਨ੍ਹਾਂ ਨੂੰ ਪਤਾ ਨਹੀਂ ਕਿ ਜਿਹੜੇ ਕੋਈ ਦੂਸਰੇ ਇਸ ਪਿੰਡ ਦੇ ਵਿੱਚ ਆਉਂਦੇ ਆ, ਦੂਸਰੇ ਪਿੰਡ ਦੇ, ਉਹਨਾਂ ਦੀ ਇੱਜ਼ਤ ਕਰਨ ਦੀ ਬਜਾਏ ਬੇਇੱਜ਼ਤੀ ਕਰਕੇ ਭੇਜਦੇ ਆ। ਇਸ ਲਈ ਅੱਜ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਅਸੀਂ ਆਪਣੀ ਸਰਕਾਰ ਦੇ ਖਿਲਾਫ ਬਿਲਕੁਲ ਨਹੀਂ ਸੁਣਾਂਗੇ, ਕਿਉਂਕਿ ਅਸੀਂ ਆਪਣੇ ਸੀਐਮ ਸਾਹਿਬ ਦੇ ਨਾਲ ਖੜੇ ਆ। ਜੇ ਸਾਡੇ ਸੀਐਮ ਸਾਹਿਬ ਨੂੰ ਕੋਈ ਗਾਲਾਂ ਕੱਢਣਗੇ ਤੇ ਅਸੀਂ ਉਹਦਾ ਇੱਟ ਦਾ ਜਵਾਬ ਪੱਥਰ ਦੇ ਨਾਲ ਦਵਾਂਗੇ, ਕਿਉਂਕਿ ਸਾਡੀ ਪੂਰੀ ਪੰਜਾਬ ਸਰਕਾਰ, ਸਾਡੇ ਕੈਬਨਿਟ ਮੰਤਰੀ, ਸਾਡੇ ਐਮਐਲਏ, ਹਲਕਾ ਇੰਚਾਰਜ, ਸਾਡੇ ਚੇਅਰਮੈਨ ਸਾਹਿਬਾਨ, ਵਲੰਟੀਅਰ ਤੱਕ ਸਾਡੇ ਜਿੱਥੇ ਹੜ੍ਹਾਂ ਦੀ ਪੂਰੀ ਮਾਰ ਪਈ ਆ, ਉੱਥੇ ਉਹਨਾਂ ਦੇ ਨਾਲ ਜਾ ਕੇ ਬੰਨ੍ਹ ਤੇ ਖੜੇ ਆ, ਉੱਥੇ ਜਾ ਕੇ ਅਸੀਂ ਸੇਵਾ ਕਰ ਰਹੇ ਆ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਆ। ਤੇ ਇਹ ਦੋ ਚਾਰ ਲੀਡਰ ਜਿਹੜੇ ਆ, ਇਹ ਸਿਰਫ ਆਪਣੀ ਲੀਡਰੀ ਚਮਕਾਉਣ ਲਈ 1 ਮਿੰਟ ਤੋਂ ਪਹਿਲਾਂ ਲਾਈਵ ਹੋ ਜਾਂਦੇ ਆ, ਕਦੀ ਸਰਕਾਰ ਨੂੰ ਗਾਲਾਂ ਕੱਢੀ।